ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਪੰਜ ਪੰਜ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ ਆ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਡਿਜ਼ਾਈਨ ਸਿਰਫ ਤਿੰਨ ਹੀ ਕੁੰਡਿਆਂ ਸਿੱਧਿਆਂ ਤੇ ਬਣਦਾ ਵਾ। ਇਹ ਪੁੱਠੇ ਕੁੰਡੇ ਤੁਸੀਂ ਆਪਣੀ ਮਰਜ਼ੀ ਨਾਲ ਵੀ ਰੱਖ ਸਕਦੇ ਹੋ, ਘੱਟ ਵੀ ਵੱਧ ਵੀ। ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਤਿੰਨ ਕੁੰਡੇ ਸਿੱਧੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਨੂੰ ਕਰਨਾ, ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਲਾਸਟ ਵਿੱਚ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਤਿੰਨ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਪੁੱਠੇ ਆ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਸਿੱਧੇ ਤਿੰਨ ਕੁੰਡੇ ਉਹਨਾਂ ਨੂੰ ਪੁੱਠੇ ਬਣਾਉਣਾ। ਲਾਸਟ ਵਾਲੇ ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਸਿਰਫ ਤਿੰਨਾਂ ਸਿੱਧਿਆਂ ਕੁੰਡਿਆਂ ਤੇ ਬਣਨਾ। ਤਿੰਨਾਂ ਕੁੰਡਿਆਂ ਵਿੱਚੋਂ ਪਹਿਲਾਂ ਦੋ ਕੁੰਡੇ ਸਿੱਧੇ ਬਣਾਉਣੇ, ਪਹਿਲੇ ਕੁੰਡੇ ਨੂੰ ਇਸ ਤਰੀਕੇ ਨਾਲ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਸੈਂਟਰ ਵਿੱਚ ਲੈ ਆਉਣਾ, ਇਹ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹ ਕੁੰਡੇ ਨੂੰ ਅੱਗੇ ਲਿਆ ਕੇ ਇੱਕ ਵਾਰੀ ਫਿਰ ਸਿੱਧਾ ਬਣਾ ਲੈਣਾ। ਇੱਕ ਕੁੰਡਾ ਰਹਿ ਗਿਆ, ਇਹਨੂੰ ਵੀ ਸਿੱਧਾ ਬਣਾਉਣਾ। ਦੁਬਾਰਾ ਫਿਰ ਇਹ ਜਿਹੜਾ ਕੁੰਡਾ ਜਿਹੜੀ ਲਸਰ ਜਾਣ ਡਈ ਇੱਧਰ ਨੂੰ, ਦੂਸਰੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹ ਕੁੰਡੇ ਨੂੰ ਫਿਰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ। ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ, ਤਿੰਨਾਂ ਕੁੰਡਿਆਂ ਵਿੱਚੋਂ ਦੋ ਕੁੰਡੇ ਸਿੱਧੇ ਬਣਾਉਣੇ। ਪਹਿਲੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਸੈਂਟਰ ਵਿੱਚ ਲੈ ਆਉਣਾ, ਇਹਨੂੰ ਪਿੱਛੇ ਲੈ ਜਾਣਾ। ਇਹ ਕੁੰਡੇ ਨੂੰ ਇੱਕ ਵਾਰੀ ਫਿਰ ਸਿੱਧਾ ਬਣਾ ਲੈਣਾ। ਅੱਗੇ ਤੀਸਰੇ ਕੁੰਡੇ ਨੂੰ ਫਿਰ ਸਿੱਧਾ ਬਣਾਉਣਾ। ਸੈਂਟਰ ਵਾਲੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਪਿੱਛੇ ਲੈ ਜਾਣਾ, ਇਹਨੂੰ ਵਿਚਕਾਰ ਲੈ ਆਉਣਾ। ਇਹ ਕੁੰਡੇ ਨੂੰ ਇੱਕ ਵਾਰੀ ਫਿਰ ਸਿੱਧਾ ਬਣਾ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਦਾ, ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਦੋ ਕੁੰਡੇ ਸਿੱਧੇ, ਪਹਿਲੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਪਿੱਛੇ ਲੈ ਜਾਣਾ, ਇਹਨੂੰ ਅੱਗੇ ਲੈ ਆਉਣਾ, ਇਹਨੂੰ ਅੱਗੇ ਲਿਆ ਕੇ ਇੱਕ ਵਾਰੀ ਫਿਰ ਸਿੱਧਾ ਬਣਾ ਲੈਣਾ। ਅਗਲਾ ਕੁੰਡਾ ਤੀਸਰਾ ਵੀ ਸਿੱਧਾ। ਦੁਬਾਰਾ ਫਿਰ ਦੂਸਰੇ ਕੁੰਡੇ ਨੂੰ, ਜਿਹੜੇ ਕੁੰਡੇ ਨੂੰ ਪਹਿਲਾਂ ਇਸ ਤਰੀਕੇ ਨਾਲ ਬਣਾਇਆ ਸੀ, ਉਹਨੂੰ ਫਿਰ ਸਿਲਾਈ ਤੇ ਫੜਨਾ, ਇਹਨੂੰ ਪਿੱਛੇ ਲੈ ਜਾਣਾ, ਇਹਨੂੰ ਸੈਂਟਰ ਵਿੱਚ ਲੈ ਆਉਣਾ, ਇਹਨੂੰ ਫਿਰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਲਾਸਟ ਵਾਲੇ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ। ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਨ੍ਹਾਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ। ਇਹ ਮੈਂ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.